ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਇੱਕ ਐਸੀ ਖਬਰ ਦੱਸਣ ਜਾ ਰਿਹਾ ਜੋ ਕਿ ਬਈ ਇੱਕ ਬਜ਼ੁਰਗ ਮਾਤਾ ਤਾਂ ਜਿਹਦੇ ਨਾਲ ਬਹੁਤ ਤਸ਼ੱਦਦ ਹੋ ਰਹੇ ਆ, ਤਾਂ ਜੋ ਇਹ ਮਨੁੱਖਤਾ ਸੇਵਾ, ਅਕਸਰ ਆਪਾਂ ਸਾਰਿਆਂ ਨੇ ਇਹ ਚੈਨਲ ਨੂੰ ਦੇਖਿਆ ਹੀ ਹੋਊਗਾ, ਕਿਉਂਕਿ ਉਹ ਹਰ ਬਹੁਤ ਬੇਸ਼ੱਕੀ ਕੀਤੀ ਜਾ ਰਹੀ ਆ ਉਹ ਇਸ ਬਜ਼ੁਰਗ ਨਾਲ। ਜੋ ਇਸ ਆਪਾਂ ਗੱਲ ਕਰੀਏ, ਜੋ ਇਹ ਉਹਦੀ ਨੂੰਹ ਆ ਤੇ ਜਿਹੜੀ ਉਹ ਬਜ਼ੁਰਗ, ਉਹ ਵਿਚਾਰੀ ਜੋ ਘੱਟੋ ਘੱਟ ਮੈਂ ਬਾਹਲਾ ਨਹੀਂ ਕਹਿੰਦਾ 85 ਸਾਲ ਦੀ ਉਮਰ ਆ, ਤਾਂ ਉਹਦੇ ਇਹ ਮੂੰਹ ਤੇ ਥੱਪੜੇ ਮਾਰ ਰਹੀ ਆ ਨੂੰਹ। ਤਾਂ ਜਿਹੜਾ ਨੌਜਵਾਨ ਉਹ ਮੁੰਡੇ ਦੀ ਮਾਂ ਜਿਹੜਾ ਉਹ ਕੋਲੇ ਦੇ, ਜਿਹਦੀ ਮਾਂ ਗੀ ਉਸ ਨੌਜਵਾਨ ਦੀ, ਉਹ ਕੋਲੇ ਉੱਲੂਆਂ ਵਾਂਗੂ ਦੇਖੀ ਜਾਂਦਾ। ਕਿੱਥੋਂ ਦੀ ਇਨਸਾਫੀ ਹੈ ਇਹ? ਤਰਸ ਨਹੀਂ ਆਉਂਦਾ ਤੁਹਾਨੂੰ ਕਿ ਇਹ ਸੋਚ ਰੱਖਿਆ ਵੀ ਆਪਣਾ ਟਾਈਮ ਤਾਂ ਆਉਣਾ ਨਹੀਂ, ਹੁਣ ਆਪਣੇ ਤੇ ਵੀ ਆਉਣਾ ਇਹ ਬਜ਼ੁਰਗ, ਆਪਾਂ ਵੀ ਕਿਸੇ ਦਿਨ ਬਣਨਾ। ਜੇ ਆਪਾਂ ਆਪਣੇ ਮਾਤਾ ਪਿਤਾ ਨੂੰ ਮਾਰਾਂਗੇ ਤਾਂ ਫਿਰ ਆਪਣੇ ਨਾਲ ਪਹਿਲਾਂ ਹੋਣਾ ਇਹ ਕੰਮ। ਗੱਲ ਹੁਣ ਇੰਨੀ ਕੁ ਆ ਵੀ ਜਿਹੜੇ ਇਨਸਾਨ ਇਹ ਕਰਦੇ ਆ, ਉਹਨਾਂ ਨਾਲ ਵੀ ਐਸੇ ਲੋਟ ਹੀ ਮੈਂ ਇਹ ਕਹਿਣਾ ਚਾਹਣਾਗਾ ਵੀ ਜਿਵੇਂ ਹੁਣ ਮਨੁੱਖਤਾ ਸੇਵਾ ਵਾਲੇ ਕਹਿ ਰਹੇ ਆ, ਇਹਨੂੰ ਕੋਈ ਸਜ਼ਾ ਕੜੀ ਤੋਂ ਕੜੀ ਦੇਣੀ ਚਾਹੀਦੀ ਆ, ਜਿਹੜੀ ਜਿਸ ਔਰਤ ਨੇ ਉਹਦੇ ਮਾਰਿਆ ਗਾ ਜੋ ਇਹ ਬਜ਼ੁਰਗ ਆ। ਕਿਉਂਕਿ ਜਦੋਂ ਆਪਾਂ ਕਹਿ ਦਈਏ, ਜਦੋਂ ਬਜ਼ੁਰਗ ਹੋ ਜੇ ਇਨਸਾਨ ਕੋਈ ਵੀ, ਚਾਹੇ ਕੋਈ ਬਜ਼ੁਰਗ ਚਾਹੇ ਕੋਈ ਮਾਤਾ, ਉਹ ਬੱਚਿਆਂ 'ਚ ਆ ਜਾਂਦੀ। ਕਈ ਥਾਵਾਂ ਤੇ ਇਹ ਹੋ ਰਿਹਾ, ਇਕੱਲਾ ਇਸ ਘਰੇ ਨਹੀਂ। ਜੋ ਹੁਣ ਇਹ ਨੌਜਵਾਨ ਆ, ਇਹ ਕੋਲੇ ਉੱਲੂਆਂ ਵਾਂਗੂ ਦੇਖੀ ਜਾਂਦਾ, ਜਿਹਨੇ ਜਨਮ ਦਿੱਤਾ ਗਾ ਤੇ ਆਪਦੀ ਘਰ ਵਾਲੀ ਤੋਂ ਉਹਨੂੰ ਕੁਟਾ ਰਿਹਾ। ਇਹਦਾ ਮਤਲਬ ਆਪਦੀ ਮਾਂ ਨੂੰ, ਜਿਹਨੇ ਤੈਨੂੰ ਜੰਮਿਆ, ਜਿਹਨੇ ਸੰਸਾਰ ਦਿਖਾਇਆ, ਉਹਨੂੰ ਤਾਂ ਤੂੰ ਕਹਿਣਾ ਮੇਰਾ ਕੁਝ ਨਹੀਂ। ਜਿਹਨੇ ਜੇ ਤੇਰੀ ਮਾਂ ਨਾ ਹੁੰਦੀ ਤਾਂ ਜਨਮ ਤੂੰ ਕਿੱਥੋਂ ਲੈਂਦਾ? ਖਾਸ ਕਰਕੇ ਹੁਣ ਮੈਨੂੰ ਇਹ ਨਹੀਂ ਗੁੱਸਾ, ਮੈਨੂੰ ਵੀਡੀਓ ਦੇ ਵਿੱਚ ਜਦੋਂ ਦੇਖਿਆ ਮੈਨੂੰ ਗੁੱਸਾ ਇਹ ਆਉਂਦਾ ਸੀ ਵੀ ਉਹ ਜਦੋਂ ਐਸ ਲੋਟ ਹੱਥ ਬੰਨ੍ਹੀ ਜਾਂਦੀ ਹੈ, ਫੇਰ ਵੀ ਇਹ ਮੂੰਹ ਤੇ ਮਾਰੀ ਜਾਂਦੀ ਹੈ। ਇਹ ਜੋ ਮੈਂ ਕਹਿਣਾ ਇੱਕ ਘਮੰਡੀ ਔਰਤ ਆ ਜਿਹੜੀ, ਗੁੱਸਾ ਮੈਨੂੰ ਐਂ ਆਉਂਦਾ ਹੈਗਾ ਕਿਉਂਕਿ ਮੇਰਾ ਆਪਣੇ 'ਚ ਦਿਲ ਆ ਬਈ ਪੰਜਾਬੀ, ਹਰ ਪੰਜਾਬੀ ਦੇ ਵਿੱਚ ਦਿਲ ਦੇ ਵਿੱਚ ਜਿਹਦੇ ਹੈਗਾ ਦਰਦ ਉਹੀ ਕਹਿ ਸਕਦਾ। ਹੁਣ ਮੈਂ ਜੇ ਹੁੰਦਾ ਕੋਲੇ, ਮੈਂ ਤਾਂ ਮੂੰਹ ਤੇ ਇਹਦੇ ਥਾਪੜੇ ਲਾਉਣੇ ਸੀ, ਜਿਹੜੀ ਇਹ ਨੂੰਹ ਹੈ, ਜਿਹੜਾ ਇਹ ਨੌਜਵਾਨ ਆ ਉੱਲੂ ਬਣ ਕੇ ਕੋਲੇ ਖੜਾ ਨਾ, ਗਧਾ ਬਣ ਕੇ, ਤਾਂ ਵੀ ਉਹਨੂੰ ਛੁਡਾ ਤਾਂ ਸਕਦਾ ਤੂੰ, ਉਹਦੇ ਥਾਪੜਾ ਮਾਰ ਤੂੰ ਵੀ ਮੈਨੂੰ ਜਨਮ ਦਿੱਤਾ, ਜੇ ਨਹੀਂ ਬੁਲਾਉਣਾ ਨਾ ਬੁਲਾਓ, ਰੋਟੀ ਪਾਣੀ ਕਰਕੇ ਸਾਈਡ ਤੇ, ਰੋਟੀ ਪਾਣੀ ਖਵਾ ਕੇ ਸਾਈਡ ਤੇ ਹੋ ਜਾਓ। ਤਾਂ ਇਹ ਜਿਹੜੇ ਤਸ਼ੱਦਦ ਹੁੰਦੇ ਆ ਨਾ, ਇਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਇੱਕ ਬਜ਼ੁਰਗ ਜੋ ਇੱਕ ਬੱਚਿਆਂ ਦੀ ਤਰ੍ਹਾਂ ਹੋ ਜਾਂਦਾ ਵੱਡੀ ਉਮਰ 'ਚ, ਤਾਂ ਉਹਦੇ ਨਾਲ ਇਹ ਤਸ਼ੱਦਦ ਕਰ ਰਹੇ ਆ। ਗੱਲ ਹੁਣ ਇੰਨੀ ਕੁ ਆ ਬਈ, ਆਪਣਾ ਵੀ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕਿਸੇ ਦਿਨ ਆਪਾਂ ਵੀ ਜ਼ੀਰੋ ਗਰਾਊਂਡ ਤੋਂ, ਜਦੋਂ ਕਈ ਭਰਾਵਾਂ ਦਾ ਆਪਾਂ ਨੂੰ ਪਿਆਰ ਮਿਲਿਆ, ਕੋਈ ਜਦੋਂ ਲੱਖਾਂ ਦੇ ਵਿੱਚ ਆਪਣਾ ਚੈਨਲ ਵਗ ਗਿਆ, ਤਾਂ ਆਪਾਂ ਵੀ ਜ਼ੀਰੋ ਗਰਾਊਂਡ ਤੋਂ ਇਹੋ ਜਿਹੀਆਂ ਖਬਰਾਂ ਜ਼ਰੂਰ ਦਿਖਾਇਆ ਕਰਾਂਗੇ। ਪਰ ਆਪਾਂ ਇਹਨਾਂ ਦਾ ਧੰਨਵਾਦ ਜ਼ਰੂਰ ਕਰਦੇ ਹਾਂ ਜਿਹੜੇ ਇੰਨੇ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਕਮਲੇ ਰਮਲੇ ਸਭ ਨੂੰ ਸਾਂਭਦੇ ਆ ਤੇ ਜੋ ਆਪਣੇ ਬੰਨੀਓਂ ਇਹ ਸੇਵਾ ਨਿਭਾ ਰਹੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।